ਆਦੇ ਸਟੇਸ਼ਨ ਤੇ ਤੁਸੀਂ ਆਇਓ ਜੀ ਕਿ ਮੇਨ ਮੋਟਿਵ ਲੈ ਕੇ ਆਇਓ ਸਿਸਟਮ ਦੀ ਆ ਦੇਖੋ ਅੱਜ ਆਪਾਂ ਸਟੇਸ਼ਨ ਦੇ ਉੱਤੇ ਜਿਹੜੇ ਜਥੇ ਆਪਾਂ ਸ਼ੰਭੂ ਜਾਂ ਹਰਿਆਣਾ ਪੰਜਾਬ ਦੇ ਬਾਡਰਾਂ ਤੇ ਭੇਜਣੇ ਆ ਉਹ ਬਾਡਰਾਂ ਵਾਸਤੇ ਕਿਉਂਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਆਪੋ ਆਪਣੇ ਢੰਗ ਨਾਲ ਫੈਸਲੇ ਕੀਤੇ ਆ ਵੀ ਲੰਬਾ ਅੰਦੋਲਨ ਚੱਲਣਾ ਵਾ ਸਾਡੀ ਜਥੇਬੰਦੀ ਨੇ ਸਾਰੇ ਜ਼ਿਲ੍ਹਿਆਂ 'ਚ ਆਪਦੇ ਫੈਸਲੇ ਕੀਤੇ ਆ ਤੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਫੈਸਲੇ ਕੀਤੇ ਆ ਵੀ 10 ਤਰੀਕ ਨੂੰ 20 ਨੂੰ ਤੇ 30 ਨੂੰ ਤਿੰਨ ਕੱਟ ਆਫ ਡੇਟਾਂ ਦਿੱਤੀਆਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਇੱਕ ਜਥਾ 10 ਨੂੰ 10 ਦਿਨ ਵਾਸਤੇ 20 ਨੂੰ ਤੇ 30 ਨੂੰ ਇਹ ਹਰ ਮਹੀਨੇ ਦੀਆਂ ਇਸੇ ਡੇਟਾਂ ਤੇ ਅੰਮ੍ਰਿਤਸਰ ਦੇ ਇਸ ਸਟੇਸ਼ਨ ਤੇ ਜਿੱਥੇ ਅਸੀਂ ਝੰਡਾ ਲਾਇਆ ਹੈਗਾ ਝੰਡਾ ਲਾਉਣ ਦਾ ਮਨੋਰਥ ਹੋਰ ਕੋਈ ਨਹੀਂ ਹੈ ਇੱਥੇ ਸਾਡੇ ਬੰਦੇ ਇਕੱਠੇ ਹੋ ਜਾ ਕਰਨਗੇ ਵੀ ਇੱਥੇ ਕੱਟ ਕਰ ਲਿਆ ਇਤੋਂ ਸਾਡਾ ਰਜਿਸਟਰ ਲੱਗਿਆ ਹੋਊਗਾ ਵੀ ਕਿਹੜੇ ਕਿਹੜੇ ਬੰਦੇ ਸਾਡੇ ਆ ਇਹ ਜਥੇ ਦੇ ਵਿੱਚ ਜਾ ਰਹੇ ਨੇ ਕੱਲ ਨੂੰ ਮਿਸਿੰਗ ਮਿਸ ਹੈਪਨਿੰਗ ਜਾਂ ਕੁਝ ਵੀ ਜੇਹੀ ਘਟਨਾ ਸਾਹਮਣੇ ਆਉਂਦੀ ਆ ਤੋ ਪਤਾ ਹੁੰਦਾ ਵੀ ਸਾਡੇ ਬੰਦੇ ਐਨੇ ਰੇਲਵੇ ਸਟੇਸ਼ਨ ਤੋਂ ਆ ਗੱਡੀਆਂ ਦੇ ਚੜ ਕੇ ਚੱਲ ਇੱਕ ਤਾਂ ਇਹ ਰੇਲਵੇ ਸਟੇਸ਼ਨ ਉਹ ਇੱਕ ਬਿਆਸ ਹੋਊਗਾ ਕੁਝ ਉਧਰ ਨੇੜੇ ਲੱਗਦੇ ਇਲਾਕੇ ਇਹ ਦੋ ਥਾਵਾਂ ਤੋਂ ਸਾਡੇ ਜਥੇ 10 20 ਤੇ 30 ਨੂੰ ਚੜਿਆ ਕਰਨਗੇ ਇਹਦਾ ਸਟੇਸ਼ਨ ਦਾ ਜਾਇਜ਼ਾ ਲੈਣ ਨੂੰ ਐਸੀ ਸਟੇਸ਼ਨ ਮਾਸਟਰ ਨੂੰ ਮਿਲਣਾ ਕੁਝ ਗੱਡੀਆਂ ਜਿਹੜੀਆਂ ਸਾਡੀਆਂ ਸ਼ਾਇਦ ਰਾਜਪੁਰੇ ਨਹੀਂ ਖਲੋਂਦੀਆਂ ਉਹਦੀ ਜਾਣਕਾਰੀ ਲੈ ਲੈਣੀ ਆਪਾਂ ਇੱਕ ਤਾਂ ਕਿ ਉਹ ਕਿਹੜੀਆਂ ਗੱਡੀਆਂ ਨਹੀਂ ਖਲੋਂਦੀਆਂ ਤੇ ਤੁਹਾਡੇ ਮਾਧਮ ਨਾਲ ਗਾਂ ਭੇਜਦਾਂਗੇ ਪਰ ਅੱਗੇ ਟੱਕ ਟਲੇ ਤੇ ਜਾਂਦੇ ਸੀ ਕਿ ਕਿਸਾਨ ਹੁਣ ਟੱਕ ਕਲੇ ਥੋੜੀਆਂ ਬੈਗੀਆਂ ਕਿ ਕੋਇਆ ਕੀਏ ਪਹਿਲੋ ਪੀਸੀ ਹੋ ਲੈਣ ਦੋ ਭਾਈ ਫਿਰ ਆਪਾਂ ਗਾਂ ਕਰ ਲਈਏ ਤੋ ਇਸ ਕਰਕੇ ਇੱਕ ਤਾਂ ਦੂਸਰਾ ਹੈਗਾ ਬੱਸਾਂ ਰਹੀ ਜਿੰਨਾਂ ਨੇ ਜਾਣਾ ਮਾ 골ਡਨ ਗੇਟ ਠੀਕ ਹੈ ਜੀ ਜੰਡਿਆਲਾ ਗੁਰੂ ਦੇ ਲਾਗੇ ਟੋਲ ਪਲਾਜ਼ਾ ਤੇ ਇੱਕ ਬਿਆਸ ਬੱਸ ਅਡਾ ਇਹ ਤਿੰਨ ਸਥਾਨ ਹੋਣਗੇ ਉੱਥੋਂ ਸਾਡੇ ਬੰਦੇ ਉਹ ਉਧਰੇ ਬਾਕੀ ਜਿਹੜੇ ਕੱਥੂ ਨੰਗਲ ਵੱਲ ਆਉਣ ਵਾਲੇ ਉਹ ਕੱਥੂ ਨੰਗਲ ਇਕੱਠੇ ਹੋਇਆ ਕਰਨਗੇ ਟੋਲ ਪਲਾਜੇ ਤੇ ਉੱਥੇ ਵੀ ਤਾਂ ਮਜੀਠੇ ਵਾਲੇ ਮਜੀਠੇ ਬਸ ਇਸੇ ਤਰ੍ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤੇ ਸਾਰੇ ਟਰਾਂਸਪੋਰਟਰਾਂ ਨੂੰ ਸਾਡੀ ਤੁਹਾਡੇ ਮਾਦਮ ਨਾ ਪੀਲ ਆ ਵੀ ਜਿਹੜੇ ਸ਼ੰਭੂ ਤੇ ਜਾਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਜਾਂਦੇ ਨੇ ਬਾਈ ਉਹਨਾਂ ਕੋਲੇ ਟਿਕਟਾਂ ਉਹਨਾਂ ਨੇ ਪਹਿਲਾਂ ਵੀ ਮੰਤ ਦਿੱਤੀ ਸੀ ਨਾ ਲਈਆਂ ਜਾਣ ਠੀਕ ਹੈ ਜੀ ਕੋਕੀ ਅੰਦੋਲਨ ਦੇ ਵਿੱਚ ਇਹ ਟਰਾਂਸਪੋਰਟਾਂ ਦੀ ਹਮਾਇਤੀ ਬਹੁਤ ਸਾਰਿਆਂ ਦੇ ਫੋਨ ਵੀ ਸਾਨੂੰ ਆਏ ਸੀ ਔਰ ਅਸੀਂ ਇਹ ਆਪਣੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਵੀ ਹਰੇਕ ਬੱਸ ਦੇ ਵਿੱਚ 5-7 ਬੰਦੇ 10 ਇੰਨੇ ਕੀ ਚੜਨੇ ਚਾਹੀਦੇ ਆ ਉਹਨਾਂ ਦਾ ਕੰਮoverline ਵੀ ਚੱਲਦਾ ਰਹੇ ਸਾਡਾ ਕੰਮ ਵੀ ਚੱਲਦਾ ਰਹੇ ਤਾਂ ਇਸ ਕਰਕੇ ਇਹ ਦੋ ਵੀ ਆ ਵੀ ਹਰ ਇੱਕ ਗੱਡੀ ਇੱਕ ਗੱਡੀ ਵਿੱਚ ਜ਼ਿਆਦਾ ਨਾ ਚੜੇ ਜਾਣ ਵੀ ਆਮ ਯਾਤਰੀ ਨੂੰ ਨੁਕਸਾਨ ਕੋਈ ਬਾਹਲਾ ਨਾ ਹੋਵੇ ਯਾਨੀ ਹਰੇਕ ਗੱਡੀ ਦੇ ਵਿੱਚ ਜੇ ਕੋ 50 100 ਬੰਦਾ ਬੈਜੂਗਾ ਤੇ ਇੰਨੀ ਕ ਅਡਜਸਟਮੈਂਟ ਹੁੰਦੀ ਆ ਰੇਲ ਗੱਡੀ ਦੇ ਵਿੱਚ ਕੋਈ ਕਿਸੇ ਨੂੰ ਮਸਲਾ ਨਹੀਂ ਹੁੰਦਾ ਇੱਕ ਤਾਂ ਇਹ ਸਾਡੀ ਅਪੀਲ ਹੈਗੀ ਆ ਦੂਸਰਾ ਅੱਜ ਜਿਹੜਾ ਕੇਂਦਰ ਦਾ ਫੈਸਲਾ ਸੀਏ ਦਾ ਅਨਾਉਂਸਮੈਂਟ ਹੋਈ ਆ ਸਾਨੂੰ ਇਹ ਲੱਗਦਾ ਵਾ ਵੀ ਦੇਖੋ ਜੇ ਮੋਦੀ ਸਰਕਾਰ ਨੂੰ ਆਪਣੇ ਵਿਕਾਸ ਦੇ ਉੱਤੇ ਯਕੀਨ ਹੁੰਦਾ ਕਿ ਅਸੀਂ ਹਕੀਕੀ ਵਿਕਾਸ ਕਿਸਾਨ ਲਈ ਮਜ਼ਦੂਰ ਲਈ ਵਪਾਰੀ ਲਈ ਬਰਜਗਾਰ ਲਈ ਆਮ ਲੋਕਾਂ ਲਈ ਕੀਤਾ ਤੇ ਉਹਨਾਂ ਨੂੰ ਲਕਸ਼ਣ ਤੋਂ ਥੋੜੇ ਦਿਨਾਂ ਬਾਅਦ ਕੋਈ ਵੀ ਨਵੀਂ ਚੀਜ਼ ਲਿਆਉਣ ਦੀ ਲੋੜ ਨਹੀਂ ਸੀ ਹੈਗੀ ਇੱਕ ਤਾਂ ਇਹ ਕਿਸਾਨ ਅੰਦੋਲਨ ਨੂੰ ਡੀਰੀਲ ਕਰ ਲਈ ਵੀ ਕਿਸਾਨ ਅੰਦੋਲਨ ਦਾ ਦਬਾਅ ਇੰਨਾ ਸਮੱਸਿਆਵਾਂ ਨੂੰ ਲੱਗ ਰਹੀ ਵੀ ਅਸੀਂ ਜਿੱਤ ਨਹੀਂ پا ਰਹੇ ਦੂਸਰਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਲੈਕਟ੍ਰੋਨਿਕ ਬਾਉਂਡ ਦਾ ਜਿਹੜਾ ਮੁੱਦਾ ਚੱਲ ਰਿਹਾ ਵਾ ਵੀ ਜਿਹਦੇ 'ਚ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੂੰ ਕਿਸੇ ਕੰਪਨੀਆਂ ਨੇ ਕਿਸੇ ਲੋਕਾਂ ਨੇ ਜਿਹੜੇ ਵੀ ਲੋਕ ਨੇ ਉਹਨਾਂ ਨੇ ਫੰਡਿੰਗ ਜਿਹੜੀ ਕੀਤੀ ਆ ਯਾਨੀ ਉਹਨੂੰ ਜਨਤਕ ਕਰਨ ਦਾ ਦਬਾਅ ਫੁੱਲ ਫਲੱਡ ਹੈਗਾ ਚੱਲ ਇਹ ਤੇ ਕੋ ਵੱਡੀ ਗੱਲ ਨਹੀਂ ਵੀ ਜਿਨ੍ਹਾਂ ਨੇ ਫੰਡਿੰਗ ਕੀਤਾ ਉਹਨਾਂ ਦੇ ਨਾਂ ਆਜਨੇ ਚਾਹੀਦੇ ਉਹ ਮੁੱਦਾ ਵੀ ਇਸ ਵੇਲੇ ਪੂਰੇ ਜੋਰ ਨਾਲ ਚੱਲ ਰਿਹਾ ਹਨ ਇਹਨੂੰ ਵੀ ਡੀਰੇਲ ਕਰ ਲਈ ਇਹ ਮੁੱਦਾ ਵਿੱਚ ਵਾੜਿਆ ਗਿਆ ਦੇਖੋ ਇਹ ਠੀਕ ਹੈ ਜੋ ਕੁਝ ਚਾਹੇ ਬੰਗਲਾਦੇਸ਼ ਆ ਚਾਹੇ ਅਫਗਾਨਿਸਤਾਨ ਆ ਤੇ ਚਾਹੇ ਪਾਕਿਸਤਾਨ ਉੱਥੇ ਜੜੀਆਂ ਘਟ ਗਿਣਤੀਆਂ ਨੇ ਉਹਨਾਂ ਨਾਲ ਬਾਈ ਜ਼ਬਰਦਸਤ ਹੋਇਆ ਇਹ ਗੱਲ ਮੰਨਣ ਤੋਂ ਕੋਈ ਇਨਕਾਰ ਨਹੀਂ ਹੈਗਾ ਹਰਕਨਾ ਉਹ ਉਹਨਾਂ ਤੋਂ ਦੀਆਂ ਸਰਕਾਰਾਂ ਕਟ ਗਿਣਤੀਆਂ ਨੂੰ ਇਨਸਾਫ ਦੇਣ ਦੇ ਵਿੱਚ ਨਾਕਾਮ ਜਾ ਰਹੀ ਹੈ ਇਹ ਚ ਕੋਈ ਰੌਲਾ ਨਹੀਂ ਹੈਗਾ ਜਿਹੜੀ ਪਾਕਿਸਤਾਨ ਦੇ ਵਿੱਚ ਕਟ ਗਿਣਤੀਆਂ ਦੀ ਆਬਾਦੀ 47 ਸੀਗੀ ਛੇ ਦੋ ਬਹੁਤ ਕੱਟੀ ਹੈਗੀ ਹੈ ਇਹ ਸੱਚ ਆ ਬੰਗਲਾਦੇਸ਼ ਚ ਪਰ ਦੇਖੋ ਜੇ ਉਹਨਾਂ ਮੁਲਕਾਂ ਦੇ ਵਿੱਚ ਕਟ ਗਿਣਤੀਆਂ ਨਾਲ ਤੱਕਾ ਹੋਇਆ ਜ਼ਬਰ ਹੋਇਆ ਉਹਨਾਂ ਉਹ ਪੂਰੀ ਦੁਨੀਆ ਦੇ ਵਿੱਚ ਇਸ ਗੱਲੋਂ ਬਦਨਾਮ ਨੇ ਪਰ ਸਾਡਾ ਮੁਲਕ ਇੱਕ ਧਰਮ ਨਿਰਪੱਖ ਮੁਲਕ ਹੈਗਾ ਠੀਕ ਹੈ ਜੀ ਔਰ ਇੱਥੇ ਇਹ ਇਹ ਰਾਜਾਂ ਦਾ ਸਮੂਹ ਹੈਗਾ ਸਾਨੂੰ ਉਹਨਾਂ ਦੇ ਆਧਾਰ ਤੇ ਅਸੀਂ ਆਪਣੀਆਂ ਕਟ ਗਿਣਤੀਆਂ ਨਾਲ ਕੋਈ ਜਿਹਹਾ ਫੈਸਲਾ ਕਰੀਏ ਜਿਹੜਾ ਨੁਕਸਾਨ ਦੇ ਐਗਜ਼ਾਮਪਲ ਲਈ ਫਿਰ ਅਸੀਂ ਬੰਗਲਾਦੇਸ਼ ਪਾਕਿਸਤਾਨ ਜਾਂ ਅਫਗਾਨਿਸਤਾਨ ਦਾ ਨਾਮ ਲਈਏ ਠੀਕ ਨਹੀਂ ਹੈਗਾ ਅਸੀਂ ਦੁਨੀਆ ਦੇ ਵਿੱਚ ਆਪਣੀਆਂ ਲੋਕਤੰਤਰੀ ਕਦਰਾਂ ਕੀਮਤਾਂ ਵਾਸਤੇ ਜਾਣੇ ਜਾਂਦੇ ਹਾਂ ਸਾਨੂੰ ਆਪਣੇ ਮੁਲਕ ਦੇ ਸੰਵਿਧਾਨ ਤੇ ਜਿਹੜਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਮੌਲਿਕ ਅਧਿਕਾਰਾਂ ਦਾ ਹੱਕ ਦਿੰਦਾ ਹੈਗਾ ਜਿੱਥੇ ਉਹਨੇ ਇਹਨਾਂ ਤੋਂ ਟੰਗ ਹੋ ਕੇ ਪਰ ਹਿੰਦੁਸਤਾਨ ਵਿੱਚ ਚਾਹੇ ਲੋਕਾਂ ਨੂੰ ਨਾਗਰਿਕਤਾ ਦੇਣ ਦਾ ਫੈਸਲਾ ਕੀਤਾ ਉੱਥੇ ਮੁਸਲਮਾਨਾਂ ਬਾਰੇ ਵੀ ਸੋਚ ਲੈਂਦੇ ਕੀ ਵੱਡਾ ਮਸਲਾ ਸੀ ਮੈਨੂੰ ਨਹੀਂ ਲੱਗਦਾ ਕੋਈ ਰੌਲਾ ਹੋਣਾ ਸੀ ਫਿਰ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਵਾ ਇਹਨੂੰ ਪੜ ਕੇ ਹੀ ਅਸਲ ਪੱਤਰਿਕਾ ਉਹਦੇ ਬਾਰੇ ਕੀ ਬੋਲਿਆ ਸੀ ਦੱਸ ਸਕਦੇ ਹਾਂ ਪਰ ਸ਼ੁਰੂਆਤ 'ਚ ਸਾਨੂੰ ਜੋ ਨਜ਼ਰ ਆਇਆ ਇਹ ਇਹ ਸੀਗਾ ਕਿ ਇਹ ਕਿਸਾਨ ਅੰਦੋਲਨ ਦੇ ਦਬਾਅ ਹੇਠ ਹੁਣ ਹੁਣ ਜਿਵੇਂ ਤੁਸੀਂ ਦੇਖੋ ਪਹਿਲਾਂ ਤਾਂ ਕਨਸੋਆ ਆਏ ਸੀ ਕਿ ਬੀ ਚੋਨ ਜਾਬ ਤੱਕ ਫਰਵਰੀ ਦੇ ਖੇਤ ਚ ਲੱਗ ਜਾਣਾ ਮਾਰਚ ਦੇ ਪਹਿਲੇ ਹੁਣ ਚੋਨ ਜਾਬ ਤੱਕ ਖਿੱਚਿਆ ਜਾ ਰਿਹਾ ਹੈ ਠੀਕ ਆਰ ਤੀਜਾ ਹਮਲਾ ਫਿਰ ਭਾਰਤ ਦੇ ਲੋਕਤੰਤਰ ਤੇ ਆ ਵੀ ਜਿਵੇਂ ਜਿਹੜਾ ਸਾਡਾ ਨਰਪੱਖ ਲਕਸ਼ਣ ਕਮਿਸ਼ਨ ਸੀ ਜਿਵੇਂ ਉਹਦੀ ਚੋਣ ਹੁੰਦੀ ਸੀ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਵਿਰੋਧੀ ਧਿਰ ਦਾ ਲੀਡਰ ਤੇ ਇੱਕ ਸੁਪਰੀਮ ਕੋਰਟ ਦੀ ਛਿਪਾਰਚ ਹੁੰਦੀ ਸੀ ਹੁਣ ਸੁਪਰੀਮ ਕੋਰਟ ਨੂੰ ਪਿੱਛੇ ਖਿੱਚਿਆ ਜਾ ਰਿਆ ਸੀ ਜੀ